ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਰ ਨੰਬਰ 43 ਦੇ ਵਿੱਚ ਜੋ ਮਿਲਟਰੀ ਕੈਂਪ ਵਾਲੀ ਛੜਕਾ ਉਹਦਾ ਕੰਮ ਹੋਰ ਤਿੰਨ ਮਹੀਨੇ ਤੱਕ ਚੱਲੂ ਹੋਊਗਾ ਕਿਉਂਕਿ ਹਾਲੇ ਉਹ ਅਪੀਲ ਸੁਚਿਦਨ ਚ ਫਾਈਲ ਗਈ ਆ ਉਹਦੇ ਵਿੱਚ ਇੱਕ ਦੋ ਆਬਜੈਕਸ਼ਨ ਲੱਗੇ ਸੀ ਜਿਹੜੇ ਦੂਰ ਕਰਕੇ ਅੱਗੇ ਭੇਜ ਦਿੱਤੇ ਗਏ ਨੇ ਕਿਉਂਕਿ ਦਿੱਕਤਾਂ ਮੈਨੂੰ ਤਾਂ ਮੈਂ 1 ਸਾਲ ਪਹਿਲਾਂ ਹੀ ਮੰਗਿਆ ਸੀ ਕਿ 1 ਸਾਲ ਦੇ ਵਿੱਚ ਵਿੱਚ ਇਹਦਾ ਕੰਮ ਜਿਹੜਾ ਉਹਨੂੰ ਅਪਾਂ ਸਿਰੇ ਲਾਵਾਂਗੇ ਉਹਦੇ ਵਿੱਚ ਸੀਵਰੇਜ ਪੈਣਾ ਵੱਡਾ ਸੀਵਰ ਪਾ ਕੇ ਉਹ ਮਾਚਲ ਭਵਨ ਤੱਕ ਔਰ ਜਿਹੜੀਆਂ ਗਲੀਆਂ ਨੇ ਤਿੰਨ ਉਹਨਾਂ ਦਾ ਵੀ ਅੱਧਾ 24 36 ਲੈਨ ਤੱਕ ਉਹਨਾਂ ਨੂੰ ਵੱਡਾ ਅਰਜੀਵਰ ਕਰਕੇ ਜੋੜਨਾ ਔਰ ਨਾਲ ਨਾਲ ਉਹਦੇ ਵਿੱਚ ਉਹਨੂੰ ਉੱਚਾ ਵੀ ਕਰਨਾ ਥੋੜਾ ਜਿੰਨਾ ਉੱਚਾ ਹੋਊਗਾ ਉਹਦੇ ਨਾਲ ਆਪਾਂ ਤਾਂ ਜਿਹੜੀ ਪਾਣੀ ਦੀ ਦਿੱਕਤ ਸਾਡਾ ਲਈ ਆਪਣੀ ਖਤਮ ਹੋ ਜੋਗੀ ਔਰ ਉਹਦੇ ਨਾਲ ਕਿਉਂਕਿ ਬਸਾਦ ਦੇ ਵਿੱਚ ਬੜੀਆਂ ਦਿੱਕਤਾਂ ਹੁੰਦੀਆਂ ਨੇ ਮੈਂ ਸਾਰੇ ਕੰਮ ਇੱਕੋ ਵਾਰ ਨਹੀਂ ਸ਼ੁਰੂ ਕਰਾਉਣਾ ਚਾਹੁੰਦਾ ਕਿਉਂਕਿ ਬਾਜਨਤਾ ਨਗਰ ਦੇ ਵਿੱਚ ਕੰਮ ਚੱਲ ਰਹੇ ਨੇ ਤਿੰਨ ਜਗ੍ਹਾ ਤੇ ਔਰ ਤਿੰਨਾਂ ਜਗ੍ਹਾ ਤੇ ਦਿੱਕਤ ਆ ਰਹੀ ਆ ਲੋਕ ਕਾਲੇ ਪੈ ਜਾਂਦੇ ਆ ਕਿ ਸਾਡੇ ਪਾਣੀ ਖੜ ਗਿਆ ਸਾਡੇ ਆਹ ਕਿ ਮਿੱਟੀ ਪੱਟੀ ਗਈ ਕਾ ਗੱਡੀਆਂ ਖੜਾਉਣ ਨੂੰ ਥਾਂ ਨਹੀਂ ਸੋ ਇਸ ਕਰਕੇ ਦਿੱਕਤਾਂ ਆਉਂਦੀਆਂ ਨੇ ਸਾਰੇ ਕੰਮ ਇੱਕੋ ਵਾਰ ਨਹੀਂ ਸ਼ੁਰੂ ਕਰਨੇ ਜਨਤਾਨਗਰ ਦੇ ਵਿੱਚ ਕੰਮ ਚੱਲ ਰਹੇ ਨੇ ਜਿਹੜਾ ਵਾਰਡ ਮੇਰੇ ਕੋਲ ਸੀ ਉਹਦੇ ਵਿੱਚ ਸਾਰੇ ਕੰਮ ਮੁਕੰਮਲ ਨੇ ਜਿਹੜੇ ਬਿੰਨਾ ਬਾੜ ਨਵਾਂ ਇਲਾਕਾ ਆਇਆ ਉਹਦੇ ਕੰਮ ਸ਼ੁਰੂ ਹੋ ਗਏ ਨਹੀਂ ਇਹ ਵੀ ਨਵਾਂ ਆਇਆ ਮੇਰੇ ਕੋਲ